ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਵੱਡੀ ਖਬਰ। ਵੱਡਾ ਬੱਸ ਹਾਦਸਾ ਸਾਹਮਣੇ ਆਇਆ ਜਿਸ ਦੇ ਵਿੱਚ 51 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਦੱਸਦੀ ਹੈ ਕਿ ਇਸ ਦੇ ਵਿੱਚ ਬੱਚੇ ਵੀ ਸ਼ਾਮਿਲ ਨੇ। ਇੱਕ ਤੇਜ਼ ਰਫ਼ਤਾਰ ਬੱਸ ਦੱਸਦੀ ਕਿ ਗੰਦੇ ਨਾਲੇ ਦੇ ਵਿੱਚ ਜਾ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਕੁਝ ਬੱਚੇ, ਮਹਿਲਾਵਾਂ ਅਤੇ ਪੁਰਸ਼ ਵੀ ਸ਼ਾਮਿਲ ਹੁੰਦੇ ਨੇ। 51 ਜਣੇ ਦੱਸੇ ਜਾ ਰਹੇ ਨੇ ਹੁਣ ਤੱਕ ਦੀ ਖਬਰ ਦੇ ਮੁਤਾਬਕ ਜਿਹੜੇ ਮੌਤ ਦੇ ਘਾਟ ਉਤਰ ਜਾਂਦੇ ਨੇ। ਦੱਸਦੇ ਕਿ ਬੇਹੱਦ ਮੰਦਭਾਗਾ ਹਾਦਸਾ ਦੱਸਦੇ ਕਿ ਸਾਹਮਣੇ ਆਇਆ। ਦੇਖ ਸਕਦੇ ਹੋ ਕਿ ਲਗਾਤਾਰ ਫੋਰਸਾਂ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਕਰ ਰਹੀਆਂ ਨੇ। ਦੇਖ ਸਕਦੇ ਹੋ ਕਿ ਤੇਜ਼ ਰਫ਼ਤਾਰ ਬੱਸ ਜਿਹੜੀ ਹੈ ਸਿੱਧਾ ਜਾ ਕੇ ਗੰਦੇ ਨਾਲੇ ਦੇ ਵਿੱਚ ਡਿੱਗਦੀ ਹੈ, ਸੀਵਰੇਜ ਦਾ ਪਾਣੀ ਜਿਸ ਦੇ ਵਿੱਚ ਆਉਂਦਾ ਸੀ, ਤੇ ਜਾ ਕੇ ਉੱਥੇ ਅੰਦਰ ਪਲਟ ਜਾਂਦੀ ਹੈ ਤੇ ਅੱਧੀ ਡੁੱਬ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਕੁ ਲੋਕਾਂ ਦੀ ਡੁੱਬਣ ਕਰਕੇ ਮੌਤ ਹੋ ਗਈ, ਜਿਨ੍ਹਾਂ ਨੂੰ ਬਾਹਰ ਕੱਢਿਆ ਜਾ ਰਿਹਾ, ਜਿਨ੍ਹਾਂ ਦੇ ਮ੍ਰਿਤਕ ਦੇਹਾਂ ਬਾਹਰ ਕੱਢੀਆਂ ਜਾ ਰਹੀਆਂ ਨੇ। ਤੇ ਦੇਖ ਸਕਦੇ ਹੋ ਹਾਦਸਾ ਬੇਹੱਦ ਭਿਆਨਕ ਸੀ। ਇਹ ਸੜਕੀ ਹਾਦਸਾ ਦੇਖਿਆ ਜਾ ਸਕਦਾ ਹੈ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਜਿਹੜੀ ਹੈ ਮੇਨ ਰੋਡ ਤੋਂ ਕ੍ਰਾਸ ਕਰ ਰਹੀ ਹੁੰਦੀ ਹੈ ਕਿ ਅਚਾਨਕ ਇਹ ਪੁਲ ਤੋਂ ਹੇਠਾਂ ਉਤਰ ਜਾਂਦੀ ਹੈ ਤੇ ਸਿੱਧਾ ਜਾ ਕੇ ਥੱਲੇ 115 ਫੁੱਟ ਦੱਸਿਆ ਜਾ ਰਿਹਾ ਹੈ, 35 ਮੀਟਰ ਜਾਣੀ ਕਿ ਥੱਲੇ ਜਾ ਕੇ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। 115 ਫੁੱਟ ਜਾਣੀ ਕਿ 35 ਮੀਟਰ ਹੇਠਾਂ ਸੀਵਰੇਜ ਦੇ ਪ੍ਰਦੂਸ਼ਿਤ ਨਾਲੇ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ, ਜਿਸ ਕਾਰਨ ਬੱਸ ਉਲਟ ਜਾਂਦੀ ਹੈ ਤੇ ਅੱਧੀ ਡੁੱਬ ਜਾਂਦੀ ਹੈ। ਜਿਸ ਤੋਂ ਬਾਅਦ ਮੌਕੇ ਤੇ ਦੱਸਦੇ ਕਿ ਟੀਮਾਂ ਪਹੁੰਚ ਜਾਂਦੀਆਂ, ਰਾਹਤ ਤੇ ਬਚਾਅ ਕਾਰਜ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਬੇਹੱਦ ਮੰਦਭਾਗਾ ਹਾਦਸਾ ਇਹ ਗੁਆਟੇਮਾਲਾ 'ਚ ਵਾਪਰਿਆ। ਗੁਆਟੇਮਾਲਾ ਦੀ ਰਾਜਧਾਨੀ ਦੇ ਬਾਹਰ ਇਲਾਕੇ ਦੇ ਵਿੱਚ ਸੋਮਵਾਰ ਨੂੰ ਦੱਸਦੇ ਕਿ ਬੱਸ ਦੇ ਪੁਲ ਤੋਂ ਹੇਠਾਂ ਡਿੱਗਣ ਕਾਰਨ ਘੱਟੋ ਘੱਟ 51 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਤੇ ਜਾਣਕਾਰੀ ਦੇ ਮੁਤਾਬਕ ਹੈਕਟਰ ਫਲੋਰਸ ਦੇ ਮੁਤਾਬਕ ਮਿਊਨਿਸਪਲ ਸਰਕਾਰ ਦੇ ਨਾਲ ਤਾਲਮੇਲ ਕਰਕੇ ਜ਼ਖਮੀਆਂ ਨੂੰ ਲੋੜੀਂਦੀ ਸਹਾਇਤਾ ਦੇਣ ਦੀ ਅਤੇ ਮਦਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੇ ਬੁਲਾਰੇ ਦੇ ਮੁਤਾਬਕ ਵੀ ਕਿ ਸਵੇਰ ਹੋਣ ਤੋਂ ਪਹਿਲਾਂ ਇੱਕ ਵਾਹਨ ਹਾਦਸੇ ਦਾ ਕਾਰਨ ਬੱਸ ਨੂੰ ਜਿਹੜਾ ਹੈ ਹੇਠਾਂ ਉਤਰ ਜਾਂਦੀ ਹੈ। ਇੱਕ ਕਹਿ ਲਓ ਕਿ ਵਾਹਨ ਦਾ ਹਾਦਸਾ ਹੁੰਦਾ ਹੈ ਤੇ ਇਸੇ ਦੇ ਚਲਦੇ ਬੱਸ ਜਿਹੜੀ ਹੈ ਪੁਲ ਤੋਂ ਸਿੱਧਾ ਥੱਲੇ 115 ਫੁੱਟ ਡੂੰਘੇ ਗੰਦੇ ਨਾਲੇ 'ਚ ਆ ਡਿੱਗਦੀ ਹੈ, ਜਿਸ ਦੇ ਵਿੱਚ ਬੱਚੇ ਵੀ ਸ਼ਾਮਲ ਹੁੰਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ ਹੈ। ਦੱਸਦੇ ਕਿ ਇਸ ਤੋਂ ਬਾਅਦ ਜਿਹੜੇ ਵਲੰਟੀਅਰ ਨੇ, ਫਾਇਰ ਬ੍ਰਿਗੇਡ ਦੇ ਬੁਲਾਰੇ ਦੇ ਮੁਤਾਬਕ ਕਿ ਪੀੜਤ ਜਿਹੜੇ ਨੇ ਉਸ ਦੇ ਵਿੱਚ ਬੱਚੇ ਸ਼ਾਮਿਲ ਨੇ, ਉਹ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਤੇ ਇਸ ਮੰਦਭਾਗੀ ਘਟਨਾ ਤੋਂ ਬਾਅਦ ਰਾਸ਼ਟਰਪਤੀ ਬਰਨਾਰਡੋ ਐਰੇਵਾਲੋ ਨੇ ਇਸ ਹਾਦਸੇ ਤੇ ਸ਼ੋਕ ਪ੍ਰਗਟ ਕੀਤਾ ਹੈ ਤੇ ਇੱਕ ਦਿਨ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਤਾਂ ਦੇਖ ਸਕਦੇ ਹੋ ਗੁਆਟੇਮਾਲਾ 'ਚ ਵੱਡਾ ਹਾਦਸਾ ਵਾਪਰਿਆ, ਪੁਲ ਤੋਂ ਹੇਠਾਂ ਜਿਹੜੀ ਬੱਸ ਡਿੱਗ ਜਾਂਦੀ ਹੈ ਤੇ ਇਸ ਦੇ ਵਿੱਚ ਬੱਚਿਆਂ ਸਣੇ 51 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ।